ਤੇ ਅੱਜ ਦੇ ਲਾਈਵ ਦੇ ਵਿੱਚ ਤੁਸੀਂ ਜੁੜ ਚੁੱਕੇ ਹੋ YOUNG FARMER channel ਦੇ ਨਾਲ। ਤੇ ਪਹਿਲਾਂ ਆਪਾਂ ਲਾਈਵ ਹੋ ਕੇ ਤੁਹਾਨੂੰ ਬੱਕਰੀਆਂ ਬਾਰੇ ਤੇ ਹੋਰ ਗੱਲਾਂ ਬਾਤਾਂ ਕਰਦੇ ਹੁੰਨੇ ਆ। ਅੱਜ ਦੇ ਲਾਈਵ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਜਿਹੜਾ ਆਪਾਂ ਚਾਹ ਵਾਲਾ ਮਸਾਲਾ ਤਿਆਰ ਕਰਦੇ ਆ, ਹਨਾ। ਇਹ ਮਸਾਲਾ ਆਪਾਂ ਤਿਆਰ ਕਰਕੇ ਘਰੇ ਤੇ ਉਸ ਤੋਂ ਬਾਅਦ ਇਹਦੀ ਪੈਕਿੰਗ ਕਰਕੇ ਆਪਾਂ ਸੇਲ ਕਰਦੇ ਹੁੰਨੇ ਆ। ਤੇ ਇਹਦੇ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਅੱਜ ਦਿੰਨੇ ਆ ਵੀ ਕੀ ਕੀ ਇਹਦੇ 'ਚ ਸਮਾਨ ਪੈਂਦਾ, ਕਿੰਨੀ ਕਿੰਨੀ ਕੁਆਂਟੀਟੀ, ਉਹ ਵੀ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ। ਸਾਡੇ ਕੋਲੇ ਸਮਾਂ ਵੀ ਘੱਟ ਸੀ, ਫਿਰ ਚਲੋ ਸੋਚਿਆ ਵੀ ਆਪਾਂ ਲਾਈਵ ਹੋ ਕੇ ਤੁਹਾਨੂੰ ਸਾਰਾ ਜਿਹੜਾ ਸਮਾਨ ਆ ਉਹ ਦਿਖਾਈਏ। ਤੇ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸਾਂਗੇ ਵੀ ਜਿਹੜੀ ਸੌਂਫ ਆਪਾਂ ਟੱਬ ਦੇ ਵਿੱਚ ਪਾ ਚੁੱਕੇ ਆ, ਹਨਾ।
ਇੱਕ ਦੇ ਕਿ ਦੋਨਾਂ ਦੇ ਹੈ?
ਆਪਣੇ ਨਾਲ ਜੋਰਾਵਰ ਸਿੰਘ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਦੋਸਤੋ।
ਹੈ ਪੱਗ ਬੰਨੀ ਅੱਜ ਸੁਬਾਹ ਦੀ 8:30 ਵਜੇ ਦੀ, ਲਾਈ ਨਹੀਂ ਹਨਾ। ਹਾਂਜੀ, ਹੋ ਗਿਆ ਸਮਾਨ ਰੈਡੀ। ਗਰਮ ਮਸਾਲੇ ਵਾਲਾ ਅੱਡ ਰੱਖ ਲਿਓ, ਉਹ ਨਾ ਵਿੱਚ ਪਾ ਦਿਓ। ਕਾਲੀ ਮਿਰਚ ਆਹ ਪਈ ਗਰਮ ਮਸਾਲੇ ਦੀ।
ਹਾਂ ਹਾਂ। ਇਹ ਆ ਹੈ, ਇੱਧਰ ਹੈ, ਇਹ ਇੱਧਰ ਹੈ, ਆਹ ਚੀਜ਼ ਇੱਧਰ ਹੈ ਤੇ ਇਹ ਸਾਰੀਆਂ ਇੱਧਰ ਹੈ।
ਹਾਂ, ਆਹ ਵੱਡੀ ਇਲਾਇਚੀ, ਅਰਜਨ ਛਾਲ ਇੱਧਰ ਪਊਗੀ।
ਅਰਜਨ ਸ਼ਾਹ ਦੇ ਬਣੇ।
ਹਾਂ,
ਆ ਗਰਮ ਵੱਡੀਆਂ ਇਲਾਇਚੀ ਆਪਣੇ ਕੋਲ ਹੈ, ਉਹ ਦੋਨੋਂ ਚ ਹੈ।
ਵੱਡੀ ਇਲਾਇਚੀ ਉੱਧਰ ਆ। ਹਾਂ ਹਾਂ, ਦੋਨਾਂ ਚ ਆ। ਇੱਕ ਦਾਲਚੀਨੀ ਇਹ ਰੱਖ ਦੇ ਨਾਲ ਹੀ।
ਆ ਜਿਹੜੀ ਪਹਿਲਾਂ ਜਾਵਿੱਤਰੀ ਫਲ ਰੱਖੀ,
ਦਾਲਚੀਨੀ
ਦਾਲਚੀਨੀ ਹੈਗੀ ਆ ਤੇ ਸੀਗੀ ਆ ਰਹੀ।
ਕਿੱਥੇ ਆ? ਹਾਂ ਠੀਕ ਹੈ।
ਇਹ ਮੈਂ ਇੱਕ ਗੱਲ ਚ ਕਨਫਿਊਜ਼ ਆ ਵੀ ਇਹ ਜਿਹੜੀ ਜ਼ਿਆਦਾ ਦਾਲਚੀਨੀ ਉਹ ਗਰਮ ਮਸਾਲੇ ਵਾਲੀ ਆ,
ਦਾਲਚੀਨੀ 200 ਗ੍ਰਾਮ ਆ
ਜਿਹੜੀ ਗਰਮ ਮਸਾਲੇ ਵਾਲੀ ਆ, ਫਿਰ ਇਹ ਉਧਰ ਜਾਊਗੀ, ਉਹ ਇੱਧਰ ਆਊ।
ਇਹਦੇ ਚਾਹ ਵਾਲੇ ਮਸਾਲੇ 'ਚ। ਹਾਂ, ਉਹ ਜ਼ਿਆਦੇ ਆ ਨਾ।
ਉਹ ਜ਼ਿਆਦਾ ਸੀ।
ਲਓ ਬਈ, ਤੁਹਾਨੂੰ ਦਿਖਾਉਣੇ ਆ ਸਾਰਾ ਸਮਾਨ ਆਪਾਂ ਤਿਆਰ ਕਰਕੇ। ਆਪਣੇ ਕੋਲੇ ਜਿਹੜਾ ਆ ਵੀ ਗਰਮ ਮਸਾਲੇ ਦੀ ਆਈਟਮ ਆ, ਲੌਂਗ ਵੀ ਇੱਕ ਉਧਰ
ਇਹ ਤਾਂ ਗਰਮ ਮਸਾਲਾ, ਇਹ ਦੋ ਇੱਧਰ ਹੈਗਾ।
ਨਾ।
ਹੈਗਾ ਅਜੇ ਤਾਂ ਹੈਗਾ।
ਨਹੀਂ। ਲਓ ਜੀ, ਇੱਧਰ ਹੋਈ ਜੋਰਾਵਰ ਸਿੰਘ।
ਲੌਂਗ ਵਿੱਚ ਜ਼ਿਆਦਾ ਪੈਣੇ, ਇਹ 'ਚ ਜ਼ਿਆਦਾ ਪੈਣੇ?
ਲੌਂਗ ਇਹਦੇ 'ਚ ਜ਼ਿਆਦਾ। ਆਹ ਦੇਖੋ ਜੀ, ਆਪਣੇ ਕੋਲੇ ਸਭ ਤੋਂ ਪਹਿਲਾਂ ਤਾਂ ਆ ਗਈ ਸੌਂਫ, ਟੱਬ 'ਚ ਆਪਾਂ ਪਾ ਚੁੱਕੇ ਹਾਂ। ਫਿਰ ਆ ਗਈ ਮਲੱਠੀ, ਛੋਟੀ ਇਲਾਇਚੀ, ਲੌਂਗ ਤੇ ਆਹ ਮਲੱਠੀ ਹੋਰ ਆ ਗਈ, ਅਰਜਨ ਛਾਲ, ਦਾਲਚੀਨੀ, ਸੁੰਢ, ਵੱਡੀ ਇਲਾਇਚੀ, ਚੱਕਰੀ ਫੁੱਲ, ਇਹ ਬਨਫਸ਼ਾ। ਇਹ ਕੋਈ ਨਹੀਂ ਪਾਉਂਦਾ ਚਾਹ ਵਾਲੇ ਮਸਾਲੇ 'ਚ ਕਿਉਂਕਿ ਮਹਿੰਗੀ ਆਈਟਮ ਹੁੰਦੀ ਹੈ ਬਈ। ਇਹ ਹੈਗਾ 4000 ਤੋਂ 4500 ਰੁਪਏ ਕਿੱਲੋ ਆ ਇਹ।
4600 ਦਾ ਕਰਦੇ ਉਹਨਾਂ ਨੇ ਆਪਾਂ ਨੂੰ।
ਹਾਂ, ਤੇ ਆਹ ਗੁਲਾਬ ਦੇ ਫੁੱਲ ਆ ਗਏ, ਦਿਖਾ ਦਿਓ ਜੀ ਖੋਲ ਕੇ। ਗੁਲਾਬ ਦੇ ਫੁੱਲ ਆ ਗਏ ਬਈ। ਲਾਈਵ ਸ਼ੇਅਰ ਕਰ ਦਿਓ ਜਰੂਰ ਜਿਹੜੇ ਜਿਹੜੇ ਵੀ ਦੇਖ ਰਹੇ ਆ। ਤੇ ਇਹ ਸਾਰਾ ਸਮਾਨ ਆਪਾਂ ਤੁਹਾਨੂੰ ਪਾ ਕੇ ਲਾਈਵ ਮਸਾਲਾ ਬਣਾ ਕੇ ਦਿਖਾਵਾਂਗੇ। ਆਹ ਦੇਖੋ, ਗੁਲਾਬ ਦੇ ਫੁੱਲ ਆ ਸੁੱਕੇ ਹੋਏ, ਬਹੁਤ ਵਧੀਆ ਕੁਆਲਿਟੀ ਦੇ। ਲਿਆਓ, ਸਭ ਤੋਂ ਪਹਿਲਾਂ ਆਪਾਂ ਸੌਂਫ ਪਾ ਚੁੱਕੇ ਆ ਇਹਦੇ 'ਚ, ਹੁਣ ਇਲਾਇਚੀ ਪਾਓ ਜੀ।
ਲਓ ਜੀ, ਕਰੋ ਚੈੱਕ ਬਈ। ਇਲਾਇਚੀ ਦੇਖ ਲਓ ਬਈ, ਇਹ ਨਹੀਂ ਗਾ ਵੀ ਜਿਹੜੀ ਆਪਾਂ ਮਾੜੀ ਕੁਆਲਿਟੀ ਦੀ ਇਲਾਇਚੀ ਵਰਤਾਂਗੇ ਹਨਾ। ਜਿਹੜੀ ਇਲਾਇਚੀ ਹੈਗੀ ਆ ਉਹ ਵੀ ਵਧੀਆ ਟੌਪ ਕੁਆਲਿਟੀ ਦੀ ਆਪਾਂ ਵਰਤਣੀ ਆ। ਹਰੀ ਇਲਾਇਚੀ ਆ, ਵਧੀਆ ਇਹ 'ਚ ਦਾਣਾ ਹੋਊਗਾ। ਏ ਗ੍ਰੇਡ ਸਮਾਨ ਸਾਰਾ ਲੈਂਦੇ ਆ ਬਈ, ਸ਼ੌਂਕ ਨਾਲ ਬਣਾਉਣੇ ਆ। ਇਹ ਨਹੀਂ ਗਾ ਵੀ ਸਸਤੇ ਦੇ ਚੱਕਰ 'ਚ ਆਪਾਂ ਮਾੜਾ ਸਮਾਨ ਲੈ ਲਈਏ।
ਉਹ ਤੋਂ ਬਾਅਦ ਆ ਲੌਂਗ।
ਉਸ ਤੋਂ ਬਾਅਦ ਆ ਗਏ ਲੌਂਗ। ਲਓ ਜੀ, ਕਰੋ ਚੈੱਕ, ਮੋਟਾ ਲੌਂਗ ਪੂਰਾ। ਪੁੱਤ ਪਿੱਛੇ ਆ ਉਧਰ।
ਇਹਦਾ ਹੈ ਨਾ।
ਆਹ ਦੇਖੋ ਜੀ, ਇਹ ਆ ਗਿਆ ਲੌਂਗ, ਇਲਾਇਚੀ ਹਰੀ ਤੇ ਮੁਲੱਠੀ।
ਮੁਲੱਠੀ।
ਹੁਣ ਮੁਲੱਠੀ ਆ ਗਈ ਜੀ, ਮੁਲੱਠੀ ਦੂਜੀ ਵੀ ਪਾ ਦਿਓ। ਤੇ ਸੌਂਫ ਆਪਣੀ ਹੈਗੀ ਆ ਇਹ 2 ਕਿਲੋ, ਉਸ ਹਿਸਾਬ ਨਾਲ ਬਾਕੀ ਸਮਾਨ ਸਾਰਾ ਪਾਈ ਜਾਂਦੇ ਆ। ਜਿਹੜੀ ਮੇਨ ਹੈਗੀ ਆ ਸੌਂਫ ਆਪਣੀ ਹੈ ਨਾ। ਆਹ ਮੁਲੱਠੀ ਵੀ ਦੇਖ ਲਓ ਦੋਸਤੋ, ਦੋ ਤਰ੍ਹਾਂ ਦੀ ਆ, ਬਰੀਕ ਆ ਤੇ ਮੋਟੀ ਆ। ਇਹ ਬਰੀਕ ਮੁਲੱਠੀ ਆ ਗਈ, ਇਹ ਆ ਗਈ ਮੋਟੀ। ਠੀਕ ਹੈ ਜੀ। ਉਸ ਤੋਂ ਬਾਅਦ ਆ ਗਈ ਜੀ ਸੁੰਢ। ਇਹ ਆ ਗਈ ਸੁੰਢ, ਜਿਹੜੀ ਕਿ ਸਰਦੀਆਂ ਦੇ ਵਿੱਚ ਜ਼ਰੂਰੀ ਹੁੰਦੀ ਆ, ਸਰੀਰ ਨੂੰ ਗਰਮੈਸ਼ ਦਿੰਦੀ ਆ। ਚੱਕਰੀ ਫੁੱਲ ਪਾ ਦਿਓ। ਇਹ ਚੱਕਰੀ ਫੁੱਲ ਕਹਿ ਦਿੰਦੇ ਆ ਜਾਂ ਇਹਨੂੰ ਸਟਾਰ ਸੀਡ, ਪਤਾ ਨਹੀਂ ਸਟਾਰ ਫੁੱਲ ਕਹਿੰਦੇ ਨੇ, ਕੀ ਕਹਿੰਦੇ ਨੇ ਨਾ। ਆਹ ਦੇਖੋ, ਇਹ ਬਹੁਤ ਤਗੜੀ ਚੀਜ਼ ਆ ਬਈ, ਇਹਦੇ ਬਾਰੇ ਸਰਚ ਕਰਕੇ ਦੇਖੋ ਗੂਗਲ ਤੇ, ਬਹੁਤ ਹੀ ਇਹਦੇ ਹੈਲਥ ਬੈਨੀਫਿਟ ਹੈਗੇ ਆ। ਇਹ ਵੀ ਆਪਾਂ ਫੁੱਲ ਕੁਆਂਟੀਟੀ 'ਚ ਹੀ ਪਾਏ ਆ। ਲਿਆਓ ਜੀ।
ਅੱਗੇ ਵੱਡੀ ਇਲਾਇਚੀ।
ਵੱਡੀ ਇਲਾਇਚੀ, ਇਹ ਉਹ ਤਾਂ ਨਹੀਂ ਗਰਮ ਮਸਾਲੇ ਤਾਂ ਨਹੀਂ? ਉਹ ਘੱਟ ਆ ਨਾ, ਪਾ ਦਿਓ ਜੀ। ਇਹ ਆ ਗਈ ਜੀ ਵੱਡੀ ਇਲਾਇਚੀ, ਚੱਕੋ ਜੀ।
ਜੀ।
ਇਹ ਕੀ ਆ?
ਦਾਲਚੀਨੀ।
ਦਾਲਚੀਨੀ ਪਾ ਦਿਓ ਜੀ। ਲਿਆਓ ਜੀ, ਦਾਲਚੀਨੀ ਵੀ ਆ ਗਈ ਹੈ ਜੀ।
ਆਹ ਆਪਣੇ ਕੋਲ ਸੀ ਕੀ ਸੀ ਇਹ?
ਇਹ ਅਰਜਨ ਛਾਲ, ਇਹ ਅਰਜਨ ਦੀ ਛਾਲ ਹੈ ਜੀ।
ਅਰਜਨ ਸ਼ਾਹ।
ਠੀਕ ਹੈ ਜੀ, ਇਹ ਥੋੜ੍ਹੀ ਪਾਇਓ, ਅੱਧੀ ਪਾਇਓ ਇਹ, ਬਸ ਬਹੁਤ ਆ। ਆਹ ਕੱਢ ਲਓ ਥੋੜ੍ਹੀ ਜਿਹੀ, ਜ਼ਿਆਦਾ ਨਾ ਹੋ ਜੇ। ਆਹ ਲਓ ਜੀ।
ਕੌੜਾ ਨਾ ਹੋ ਜਾਵੇ।
ਨਹੀਂ, ਕੌੜੀ ਨਹੀਂ ਹੁੰਦੀ।
ਆਹ ਬਨਫਸ਼ਾ।
ਇਹ ਬਨਫਸ਼ਾ ਆ ਗਿਆ, ਇਹ ਵੀ ਅੱਧਾ ਪੈਣਾ। ਉਹ ਉੱਪਰ ਆਹ ਦੇਖੋ ਬਾਈ ਜੀ, ਇਹ ਬਹੁਤ ਹੀ ਮਹਿੰਗੀ ਆਈਟਮ ਆ, 4500 ਰੁਪਏ ਕਿਲੋ ਆ ਇਹ।
46।
4600, ਹਾਂ, 4600 ਰੁਪਏ ਕਿਲੋ ਆ।
ਇਹ 46।
ਜਿਵੇਂ ਆਪਾਂ
ਤੋਲਿਆਂ ਦੇ ਹਿਸਾਬ ਨਾਲ
ਠੰਡ ਦੇ ਵਿੱਚ ਹਨਾ ਨਜ਼ਲਾ ਜ਼ੁਕਾਮ ਹੁੰਦਾ, ਆਪਣਾ ਛਾਤੀ ਜਾਮ ਹੋ ਜਾਂਦੀ ਆ, ਉਹਦੇ ਵਿੱਚ ਬਹੁਤ ਹੀ ਵਧੀਆ ਜਿਹੜਾ ਰਿਜ਼ਲਟ ਦਿੰਦੀ ਹੈ ਇਹ ਚੀਜ਼। ਪਹਿਲਾਂ ਪੁਰਾਣੀਆਂ ਬੀਬੀਆਂ ਆਪਣੇ ਮਾਤਾਵਾਂ ਬੱਚਿਆਂ ਨੂੰ ਇਹ ਦਿੰਦੀਆਂ ਸੀਗੀਆਂ।
ਸਾਰਾ।
ਹਾਂ, ਗੁਲਾਬ ਦੇ ਫੁੱਲ ਪਾ ਦਿਓ। ਲਓ ਜੀ, ਇਹ ਆ ਗਏ ਗੁਲਾਬ ਦੇ ਫੁੱਲ। ਇਹ ਬਾਈ ਇੱਕ ਮਸਾਲਾ ਨਹੀਂ ਚਾਹ ਦਾ, ਇਹ ਇੱਕ ਸਮਝ ਲਓ ਵੀ ਦੇਸੀ ਦਵਾਈ ਆ, ਜਿਹਨੇ ਬਹੁਤ ਹੀ ਜ਼ਿਆਦਾ ਤੁਹਾਨੂੰ ਫਾਇਦੇ ਕਰਨੇ ਆ ਹਨਾ। ਬਾਕੀ ਆ ਗਿਆ ਸਮਾਨ। ਅਜਵਾਇਣ ਪਈ ਹੈ?
ਅਜਵਾਇਣ ਨਹੀਂ।
ਦੇਖ ਲਓ, ਹੈਗੀ ਪਈ ਹੋਊ।
ਉਹਦਾ ਟੇਸਟ ਖਰਾਬ ਕਰ।
ਨਹੀਂ, ਥੋੜ੍ਹੀ ਜਿਹੀ ਪਾਉਣੀ ਆ। ਹੋਰ ਰਸੋਈ 'ਚ ਪਈ ਲੈ, ਇਹ ਵੀ ਚੱਕ ਕੇ ਬਾਰੀ 'ਚ ਪਈ ਹੈ ਨਾ।
ਹਾਂ।
ਆਹ ਲਓ ਜੀ, ਸਮਾਨ ਸਾਰਾ ਆਪਣਾ ਹੁਣ ਮਿਕਸ ਹੋਣ ਲੱਗ ਗਿਆ।
5-6 ਕਿਲੋ ਹੋਊਗਾ ਸਮਾਨ, 6 ਕਿਲੋ ਹੋਊਗਾ। ਤੇ ਅਮਨਪ੍ਰੀਤ ਫ੍ਰੀ ਹੋ ਕੇ ਮੈਸੇਜ ਕਰਿਓ, ਕੰਪੋਜੀਸ਼ਨ ਬਣਾਉਣੀ ਆਪਾਂ ਗੀਤ ਦੀ। ਠੀਕ ਹੈ ਜੀ, ਕਰ ਲਾਂਗੇ, ਕੋਈ ਗੱਲ ਨਹੀਂ। ਫ੍ਰੀ ਬਾਈ ਹੁਣ 2 ਘੰਟਿਆਂ ਨੂੰ ਹੋਵਾਂਗੇ, ਕੰਮ ਅਸੀਂ ਸਟਾਰਟ ਕਰਤਾ। ਪਹਿਲਾਂ ਬਣਾਉਣਾ ਚਾਹ ਵਾਲਾ ਮਸਾਲਾ, ਫੇਰ ਬਣਾਉਣਾ ਗਰਮ ਮਸਾਲਾ। ਤੇ ਜੇ ਮੰਨ ਲਓ ਸਰੀਰ ਰਿਹਾ ਸੈੱਟ, ਫਿਰ ਇਹ ਨਹੀਂ ਪਤਾ 4 ਘੰਟੇ ਚੱਲੀ ਜਾਵੇ ਕੰਮ। ਅੱਜ ਸਾਡੀ ਪ੍ਰਧਾਨ ਹੈਗੀ ਥੋੜ੍ਹੀ ਜਿਹੀ ਢਿੱਲੀ, ਇਹਦੇ ਸੱਟ ਵੱਜ ਗਈ ਸੀ ਪੈਰ ਤੇ, ਤੇ ਇਹਨੂੰ ਬੁਖਾਰ ਚੜ੍ਹਿਆ ਪਿਆ। ਇੱਕ ਲਿਫਾਫੇ 'ਚ ਪਈ ਸੀ ਅਜਵਾਇਣ।
ਮੈਂ ਤਾਂ ਆਹੀ ਲਈ ਲਿਫਾਫੇ 'ਚ
ਕਿੱਥੇ ਪਈ ਸੀ?
ਆਹ ਅਜਵਾਇਣ ਵੀ।
ਇਹਦੇ ਵਿੱਚ ਪਾਏ ਹੋਏ ਨਹੀਂ।
ਲਓ ਜੀ, ਅਜਵਾਇਣ ਵੀ ਆਪਾਂ ਐਡ ਕਰਤੀ ਹੈ।
ਇਹਦੇ ਚੋਂ ਹੌਕ ਜੀ ਹੋ ਜਾਂਦੀ।
ਚਲੋ ਬਈ, ਹੁਣ ਇਹਨੂੰ ਆਪਾਂ ਗ੍ਰਾਈਂਡ ਕਰਾਂਗੇ।
ਉਹੀ ਕਹਿੰਦੀ ਹਾਂ।
ਆਪਣੇ ਕੋਲ ਜਿਹੜਾ ਮਿਕਸਰ ਹੈਗਾ ਸੁਜਾਤਾ ਦਾ, ਠੀਕ ਹੈ ਜੀ। ਆਹ ਦੇਖ ਲਓ, ਇਹ ਸੁਜਾਤਾ ਦਾ ਮਿਕਸਰ ਆ।
ਲਿਓ ਮੈਨੂੰ ਫੜਾ ਜੱਗ ਦਿਓ।
ਇੱਥੇ ਉੱਪਰ ਰੱਖੋ ਇਹਨੂੰ, ਟੱਬ ਲਿਆ ਦੂਜਾ।
ਖੜਿਆ ਨਹੀਂ ਜਾਂਦਾ।
ਨਹੀਂ ਕੋਈ ਨਹੀਂ, ਬੀਬੀ ਕਰ ਲੂਗੀ।
ਲੈ ਮੈਂ ਫੜ ਲਾਂ, ਮੈਂ ਫੜ।
ਲਓ ਜੀ, ਆਹ ਤੁਹਾਨੂੰ ਦਿਖਾਉਣੇ ਆ ਹੁਣ।
ਬੇਟੇ ਬੇਟੇ, ਮੇਰੇ ਪੈਨ, ਬੇਟੇ, ਮੇਰੇ ਪੈਨ, ਪੈਨ ਮਿਲ ਜਾਏਗਾ ਮੈਨੂੰ।
ਅੱਗੇ ਨੂੰ ਪਾਇਆ ਨਹੀਂ।
ਲਓ ਜੀ, ਇਹ ਆਪਣਾ ਟੱਬ ਆ ਗਿਆ ਬਈ ਉੱਪਰ, ਤੇ ਇਹਦੇ ਵਿੱਚੋਂ ਆਪਾਂ ਭਰ ਭਰ ਕੇ ਜੱਗ
ਲੋ ਕੇ ਬਤੇ ਤੂੰ ਉੱਚਾ ਨੀਵਾਂ ਰਹਿ ਜਾਂਦਾ।
ਤੇ ਮੈਕਸੀ। ਜ਼ਿਆਦਾ ਨਾ ਪਾਇਓ ਚੰਗਾ, ਕਿਉਂਕਿ ਸਖਤ ਆ ਚੀਜ਼ਾਂ।
ਮੈਂ ਵੀ ਮੰਮਾ ਮੈਂ
ਨਾ ਗਲਤ ਗਲਤ, ਇੱਧਰ ਲੋਕ ਦੇਖੋ ਪਹਿਲਾਂ।
ਖੜ ਜਾ, ਗ੍ਰਾਈਂਡ ਤੂੰ ਕਰ ਦੇ, ਇੱਕ ਮਿੰਟ ਖੜੋ ਬੇਟਾ।
ਕੱਢਣ ਵਾਲਾ ਟੱਬ ਤਾਂ ਲਿਆਓ।
ਜੱਗ।
ਦੀਵਾ ਉਹ ਬੰਦ ਕਰਿਓ ਗੇਟ। ਇਹਨੂੰ ਆਪਾਂ ਉੱਤੇ 5 ਕਿਲੋ ਵਾਲੇ ਪੋਲੀਥੀਨ ਚ ਕੱਢ ਲਾਂਗੇ।
ਨਹੀਂ, ਪੋਲੀਥੀਨ 'ਚ ਨਹੀਂ ਨਿਕਲਣਾ, ਟੱਬ 'ਚ ਮਿਕਸ ਕਰਾਂਗੇ।
ਮੰਮੀ ਕਰਾਂ ਗ੍ਰੈਂਡ।
ਹੁਣ ਮੈਨੂੰ ਟੱਬ ਫੇਰ ਲੈ ਕੇ ਆਉਣਾ ਪੈਣਾ ਜਾ ਕੇ ਮੈਂ ਲੈ
ਲਿਆਓ।
ਕੇ ਬਾਹਰ।
ਲਓ ਬਾਈ ਜੀ, ਜਿਹੜਾ ਆਪਣਾ ਚਾਹ ਵਾਲਾ ਮਸਾਲਾ ਉਹ ਆਪਾਂ ਗ੍ਰਾਈਂਡ ਕਰ ਰਹੇ ਆ, ਠੀਕ ਹੈ ਜੀ। ਆਹ ਦੇਖ ਲਓ। ਬੰਦ ਕਰੀ, ਬੰਦ ਕਰ।
ਉਹ ਸੁੱਚ ਖੜਦੀ ਨਹੀਂ।
ਖੜੂਗੀ, ਉਧਰ ਨੂੰ ਮੋੜ, ਇੱਧਰ ਨੂੰ ਮੇਰੇ ਕੰਨੀ ਨੂੰ। ਹਾਂ ਬਸ।
ਉਹ ਸੁੱਚ ਖਰਾਬ ਕੀਤੀ ਪਈ ਹੈ।
ਨਹੀਂ ਨਹੀਂ,
ਘੁੱਕੀ ਜਾਂਦੀ ਹੈ ਸੁੱਚ।
ਆਫ ਤੇ।
ਹੁਣ ਖੜੀ ਹੈ।
ਲਓ ਜੀ, ਦੇਖੋ ਬਈ, ਬਣ ਕੇ ਹੋ ਗਿਆ ਤਿਆਰ ਮਸਾਲਾ।
ਆ ਤੈਨੂੰ ਤਾਂ ਪਤਾ ਹੀ।
ਦੀ ਪਤਵਾ ਫੜ ਮੈਂ।
ਆਹ ਦੇਖੋ ਜੀ, ਮਸਾਲਾ ਇਦਾਂ ਦਾ ਬਣਨਾ ਹੈਗਾ, ਜ਼ਿਆਦਾ ਆਪਾਂ ਇਹਨੂੰ ਬਰੀਕ ਵੀ ਨਹੀਂ ਕਰਨਾ। ਤੇ ਇਹ ਸਾਰਾ ਆਪਾਂ ਗ੍ਰਾਈਂਡ ਕਰਕੇ ਹਨਾ, ਬਾਲਟੀ ਸਾਫ਼ ਇਹਦੇ ਵਿੱਚ ਕੱਢੀ ਜਾਣਾ, ਠੀਕ ਹੈ ਜੀ। ਇਹ ਮੈਕਸੀ ਨੇ ਬਈ ਹੁਣ ਤੱਕ ਪਤਾ ਨਹੀਂ ਕਿੰਨੇ ਕਿਲੋ ਮਸਾਲਾ ਪੀਸਤਾ ਹੋਊਗਾ ਨਾ, ਜ਼ਿਆਦਾ ਨਹੀਂ ਭਰਦੇ ਆਪਾਂ, ਇੰਨਾ ਕੁ ਰੱਖਣਾ ਹੁੰਦਾ ਆ। ਬੱਚਿਆਂ ਨੂੰ ਪਿੱਛੇ ਕਰ।
ਜੇ ਪਿੱਛੇ ਰੱਖ। ਇਹ ਕਈ ਵਾਰ ਹੱਥ ਦੇ ਦਿੰਦਾ, ਮੈਂ ਚਲਾਉਣੀ ਆ ਤਾਂ ਖੜਾ।
ਇੱਥੇ ਨਾ ਕੱਪੜਾ ਲਿਆ ਕੇ ਦੇ ਇੱਕ ਮੋਟਾ ਜਿਹਾ, ਟੇਬਲ ਕਰਕੇ ਨਾ ਗੂੰਜਦੀ ਹੈ ਮੈਕਸੀ। ਬਸ ਇੰਨਾ ਕੁ ਟਾਈਮ ਰੱਖਣਾ ਇਹਨੂੰ ਜੀ। ਆਹ ਦੇਖੋ, ਤੇ ਇਹ ਬਾਈ ਜੀ ਆਪਾਂ ਜਿਹੜਾ ਹੈਗਾ ਮਸਾਲਾ ਹੈਗਾ ਤਿਆਰ ਕਰਕੇ ਇਹਦੀ ਪੈਕਿੰਗ ਕਰਾਂਗੇ 100-100 ਗ੍ਰਾਮ ਦੀ, ਉਹ ਵੀ ਤੁਹਾਨੂੰ ਦਿਖਾਉਣੇ ਆ ਪੈਕਿੰਗ ਕਰਕੇ।
ਚੱਕਿਓ। ਕੋਈ ਨਹੀਂ ਖੜੋਤਾ ਫਿਰ।
ਰਮਨ ਡੱਬੀਆਂ ਲਈ ਪੈਕਿੰਗ ਕਰਕੇ ਆਪਾਂ ਸੇਲ ਕਰਦੇ ਹਾਂ ਜੀ। ਤੇ ਬਠਿੰਡੇ ਆਪਣਾ ਮੇਲਾ ਹੋ ਰਿਹਾ ਇੱਕ ਜਾਗਦੇ ਜੁਗਨੂਆਂ ਦਾ, ਉੱਥੇ ਆਪਾਂ ਸਟਾਲ ਲਾ ਰਹੇ ਹਾਂ, ਉੱਥੇ ਵੀ ਇਹ ਮਸਾਲਾ ਲੈ ਕੇ ਆਵਾਂਗੇ। ਉਦੋਂ ਤੱਕ ਤਾਂ ਹੋ ਸਕਦਾ ਹੋਰ ਬਣਾ ਲਈਏ। ਉਦੋਂ ਪਹਿਲਾਂ ਜਿਹੜਾ 1 ਤਰੀਕ ਨੂੰ ਸੰਗਤ ਕੈਂਚੀਆਂ ਗੁਰਮਤਿ ਸੇਵਾ ਲਹਿਰ ਦੀ ਮੀਟਿੰਗ ਹੋ ਰਹੀ ਆ, ਤੇ ਉੱਥੇ ਆਪਾਂ ਸਟਾਲ ਲਾ ਰਹੇ ਹਾਂ।
ਅੱਜ ਐਂ ਨਾ ਜਿਵੇਂ ਬਾਹਲਾ ਖੜਕਾ ਕਰਦੀ ਹੁੰਦੀ ਕਿ ਐਂ ਕੀਤਾ।
ਉਹ ਟੇਬਲ ਕਰਕੇ ਕਰਦੀ ਆ।
ਅੱਛਾ। ਉਹਨਾਂ ਨੇੜੇ।
ਲਓ ਜੀ, ਕਿਸੇ ਨੇ ਵੀ ਬਾਈ ਮੰਗਵਾਉਣਾ ਹਨਾ ਮਸਾਲਾ, ਗਰਮ ਮਸਾਲਾ ਇਹ, ਤੇ ਤੁਸੀਂ ਆਪਦੇ ਘਰ ਬੈਠੇ ਮੰਗਵਾ ਸਕਦੇ ਹੋ। ਆਪਾਂ ਨਾ ਡਾਕਖਾਨੇ 'ਚ ਸਪੀਡ ਪੋਸਟ ਕਰ ਦਿੰਦੇ ਹੁੰਦੇ ਆ, ਤੇ ਜੇ ਕਿਸੇ ਨੂੰ ਜਲਦੀ ਚਾਹੀਦਾ ਹੁੰਦਾ ਤਾਂ ਨੋਰਮਲ ਜਿਵੇਂ ਆਪਾਂ ਭੇਜਦੇ ਹਾਂ ਸਮਾਨ, ਉਹ 6 ਕੁ ਦਿਨਾਂ 'ਚ ਪਹੁੰਚ ਜਾਂਦਾ, ਤੇ ਸਪੀਡ ਪੋਸਟ ਬਈ 3-4 ਦਿਨਾਂ 'ਚ ਪਹੁੰਚ ਜਾਂਦਾ।
ਹਾਂ,
ਜੇ ਕਿਸੇ ਨੇ ਮੰਗਵਾਉਣਾ ਤਾਂ ਨੰਬਰ ਨੋਟ ਕਰ ਲਿਓ, 86995 55651।
ਪੈਕਿੰਗ ਦੇਖੋ।
ਇਹ 100 ਗ੍ਰਾਮ ਦੀ ਡੱਬੀ ਹੁੰਦੀ ਹੈ ਇਹ। ਆਪਾਂ ਇਹ ਪੈਕ ਕਰਦੇ ਹਾਂ। ਰੇਟ ਇਹਦਾ ਆਪਾਂ ਡਿਸਾਈਡ ਕਰਾਂਗੇ, ਜਿਵੇਂ ਸਮਾਨ ਦੀ ਕਿੰਨੀ ਕਿੰਨੀ ਆਪਾਂ ਨੂੰ ਰੇਸ਼ੋ ਪਈ ਆ, ਖਰਚਾ ਪਿਆ ਹਨਾ, ਉਸ ਹਿਸਾਬ ਨਾਲ ਇਹਦਾ ਰੇਟ ਆਪਾਂ ਡਿਸਾਈਡ ਕਰਾਂਗੇ। ਆ ਤੁਹਾਨੂੰ ਪੈਕਿੰਗ ਕਰਕੇ ਦਿਖਾ ਦਿੰਦੇ ਹਾਂ।
ਆਹ ਦੇਖੋ ਜੀ, ਆਪਣੀ ਪੈਕਿੰਗ ਤਿਆਰ ਹੋ ਗਈ।
ਸਟਿੱਕਰ ਵੀ ਲਾ ਦੋਗੇ?
ਸਟਿੱਕਰ ਹੁਣ ਉਧਰ ਰੂਮ 'ਚ ਜਾਣਾ ਪੈਣਾ ਮੈਨੂੰ। ਇੱਕ ਵਾਰ ਏਦਾਂ ਹੀ ਕੰਮ ਚਲਾ ਲਓ।
ਤੇ ਆ ਬਈ ਦੇਖ ਲਓ, ਲਾਈਵ ਬਣਾ ਰਹੇ ਆ, ਇਹ ਨਹੀਂ ਗਾ ਵੀ ਕੋਈ ਮਾੜੀ ਚੀਜ਼ ਪਾਵਾਂਗੇ ਜਾਂ ਕੋਈ ਓਹਲੇ ਬਣਾਉਣੇ ਆ, ਹਨਾ।
ਗੱਲਬਾਤ ਕਰ ਲਓ ਮੈਨੂੰ ਮੈਨੂੰ
ਤੇ ਇਹ ਆਪਣਾ ਹੈਗਾ ਇਹ ਚੌਥਾ ਪੰਜਵਾਂ ਬੈਚ ਆ, ਹਨਾ।
ਬਾਅਦ ਚ ਫਿਰ ਕਰ ਲਓ, ਮੈਂ ਪੀ ਰਹੀ ਸਾਹਮਣੇ ਫਿਰ ਦੁਬਾਰਾ ਫਿਰ ਕੋਈ
ਨਹੀਂ ਨਹੀਂ, ਮੈਂ ਪੀਣਾ ਕੋਈ ਨਾ। ਬਾ ਕੋਈ ਨਾ, ਤੁਸੀਂ ਉਹਨਾਂ ਦੱਸ ਦਿਓ ਜੇ ਕੋਈ ਹੋਰ ਗੱਲਬਾਤ ਹੈਗੀ। ਤੁਸੀਂ ਗਰਮ ਮਸਾਲੇ ਦਾ ਸਮਾਨ ਰਲਾ ਲਓ, ਥੱਲੇ ਰੱਖ ਲਓ। ਗਰਮ ਮਸਾਲਾ ਰਲਾ ਲਓ, ਉਧਰਲੇ ਰੂਮ 'ਚ ਲੈ ਜਾਓ। ਹੁਣ ਦੋਸਤੋ ਤੁਹਾਨੂੰ ਗਰਮ ਮਸਾਲਾ ਵੀ ਦਿਖਾਉਣੇ ਆ ਬਈ ਕਿਵੇਂ ਆਪਾਂ ਬਣਾਉਣੇ ਆ, ਹਨਾ। ਆਹ ਚਾਹ ਵਾਲਾ ਮਸਾਲਾ ਤਾਂ ਬਣੀ ਜਾਂਦਾ ਆਪਣਾ। ਇਹਦੇ ਵਿੱਚ ਬਈ ਕਈ ਚੀਜ਼ਾਂ ਇਹ ਜਿਹੀਆਂ ਹੁੰਦੀਆਂ, ਮਿਕਸੀ ਦੇ ਡਾੜ ਕਢਾ ਦਿੰਦੀਆਂ, ਤੇ ਮਿਕਸੀ ਵੀ ਇਹੀ ਕੰਮ ਕਰਦੀ ਆ, ਹੋਰ ਨਹੀਂ ਕੋਈ ਕੰਮ ਕਰਦੀ। ਸੁਜਾਤਾ ਦਾ ਗ੍ਰਾਈਂਡਰ ਹੀ ਕੰਮ ਕਰਦਾ ਇੱਥੇ। ਆਹ ਦੇਖੋ, ਮਹਿੰਦੀ ਵਰਗਾ ਬਣਾਈ ਆਉਂਦਾ ਬਈ। ਕਿੰਨੇ ਜਣੇ ਦੇਖ ਰਹੇ ਆ?
66।
ਜੇ ਕਿਸੇ ਨੇ ਬਾਈ ਕੋਈ ਪੁੱਛਣਾ ਨਾ ਗੱਲਬਾਤ ਤਾਂ ਕਮੈਂਟ ਕਰ ਜ਼ਰੂਰ, ਹਨਾ। ਕਮੈਂਟ ਕਰ ਦਿਓ, ਕਿਸੇ ਨੂੰ ਕੋਈ ਪਤਾ ਨਹੀਂ ਲੱਗਿਆ ਮਸਾਲੇ ਬਾਰੇ। ਜੇ ਕੋਈ ਮੰਗਵਾਉਣਾ ਚਾਹੁੰਦਾ ਆਪਦਾ ਨੰਬਰ ਦੇ ਦੇ ਸਕਦੇ ਹੋ, ਪਰ ਨੰਬਰ ਇੱਥੇ ਕਮੈਂਟ ਹੋਣਾ ਨਹੀਂ। ਬਾਅਦ 'ਚ ਤੁਸੀਂ ਮੈਨੂੰ ਫੋਨ ਲਾ ਕੇ ਵੀ ਮੰਗਵਾ ਸਕਦੇ ਹੋ। ਦੀਪ ਲੈ ਉਧਰ ਦਿਖਾ ਦਿਓ ਗਰਮ ਮਸਾਲਾ, ਐਂ ਲੈ ਫੋਨ।
ਇੱਕ ਚੀਜ਼ ਨਾ ਉੱਥੇ ਰਹਿ ਗਈ, ਮੇਰੀਆਂ ਮੈਡੀਸਿਨਸ ਆ। ਹਾਂਜੀ, ਅੱਜ ਹੁਣ ਤੁਹਾਨੂੰ ਦਿਖਾਉਂਦੇ ਆ ਗਰਮ ਮਸਾਲੇ ਦਾ ਜਿਹੜਾ ਕਿੱਦਾਂ ਕੀ ਕੀ ਸਮਾਨ ਪੈਂਦਾ ਆਪਣੇ ਕੋਲੋਂ। ਇਹ ਮੈਡੀਸਿਨ ਚੱਕੋ ਬੇਟਾ ਮੇਰੀਆਂ। ਸਭ ਤੋਂ ਪਹਿਲਾਂ ਪਾਵਾਂਗੇ ਜੀ ਆਪਾਂ ਧਨੀਆ। ਦੀਪਾ, ਨੂੰ ਖੋਲ ਖੋਲ ਕੇ ਪਾ। ਪਹਿਲਾਂ ਆਪਾਂ ਧਨੀਆ ਪਾਵਾਂਗੇ ਜੀ, ਫਿਰ ਉਸ ਤੋਂ ਬਾਅਦ ਜੀਰਾ। ਆਪਣੇ ਕੋਲ ਇਹਦੇ ਵਿੱਚ ਸਭ ਤੋਂ ਜ਼ਿਆਦਾ ਧਨੀਆ ਹੀ ਪਊਗਾ ਜੀ, ਕਿਉਂਕਿ ਧਨੀਏ ਨਾਲ ਹੀ ਜਿਹੜੀ ਇਹਦੇ ਵਿੱਚ ਮਹਿਕ ਆ, ਉਹ ਧਨੀਏ ਤੇ ਜੀਰੇ ਕਰਕੇ ਹੀ ਆਣੀ ਹੈ ਤੇ ਇਹਦਾ weight ਵੀ ਇਹਨਾਂ ਦੋਨਾਂ ਚੀਜ਼ਾਂ ਕਰਕੇ ਹੀ ਬਣਦਾ। ਸਭ ਤੋਂ ਪਹਿਲਾਂ ਆਪਾਂ ਧਨੀਆ ਪਾਵਾਂਗੇ। ਦੇਖੋ, ਵਧੀਆ ਕੁਆਲਿਟੀ ਦਾ ਧਨੀਆ। ਉਸ ਤੋਂ ਬਾਅਦ ਜ਼ੀਰਾ। ਠੀਕ ਹੈ ਜੀ, ਉਸ ਤੋਂ ਬਾਅਦ ਆ ਗਈਆਂ ਆਪਣੀਆਂ ਵੱਡੀਆਂ ਇਲਾਇਚੀਆਂ, ਨਹੀਂ, ਉਸ ਤੋਂ ਬਾਅਦ ਆ ਗਿਆ ਜੀ ਆਪਣੇ ਦਾਲਚੀਨੀ। ਠੀਕ ਹੈ ਜੀ, ਦਾਲਚੀਨੀ ਆ ਗਈ ਆਪਣੀ। ਉਸ ਤੋਂ ਬਾਅਦ ਆ ਗਈਆਂ ਜੀ ਆਪਣੀਆਂ ਵੱਡੀਆਂ ਇਲਾਇਚੀਆਂ। ਇਹਦੇ 'ਚ ਤਿੰਨ ਚਾਰ ਆਈਟਮਾਂ ਇੱਦਾਂ ਦੀਆਂ ਜੀ ਜਿਹੜੀਆਂ ਸੇਮ ਹੀ ਤਾਂ ਚਾਹ ਮਸਾਲੇ 'ਚ ਪਈਆਂ ਨੇ ਤੇ ਸੇਮ ਹੀ ਇਹਦੇ ਵਿੱਚ ਪਈਆਂ ਨੇ। ਉਸ ਤੋਂ ਬਾਅਦ ਆ ਗਏ ਜੀ ਆਪਣੇ ਲੌਂਗ, ਕਾਲੀ ਮਿਰਚ, ਕਾਲੀ ਮਿਰਚ। ਬੇਟਾ, ਓਪਨ ਕਰੋ ਜਲਦੀ। ਲੌਂਗ ਉਧਰ ਰਹਿ ਗਏ ਮੇਰੇ ਤੋਂ, ਉਧਰਲੇ ਰੂਮ 'ਚ। ਮਗਾਂ ਰਹਿ ਗਈਆਂ ਇੱਕ ਉਧਰ ਆਪਣੀਆਂ।
ਅੱਛਾ ਮੰਮੀ, ਆ ਕੀ ਆ?
ਮਗਾਂ ਵੀ ਰਹਿ ਗਈਆਂ ਉਧਰ।
ਮੰਮਾ, ਅੱਜ ਕੀ ਆ?
ਇਹ ਤਾਂ ਮੈਨੂੰ ਨਹੀਂ ਪਤਾ ਬੇਟਾ, ਡੈਡੀ ਨੂੰ ਪਤਾ।
ਅੱਛਾ।
ਐਂ ਕਰੋ, ਮਗਾਂ ਲੈ ਕੇ ਆਓ ਉਧਰੋਂ ਡੈਡੀ ਕੋਲੋਂ, ਬਲੈਕ ਬਲੈਕ ਕਲਰ ਦੀਆਂ।
ਤੁਸੀਂ ਲਿਆਓ, ਦੀਪਾ ਤੂੰ ਲਿਆ।
ਦੀਪਾ, ਜਿੱਥੇ ਪਕੜਿਆ ਸੀ ਨਾ ਗੰਡਾ, ਉਹ ਉੱਥੇ ਡਿੱਗ ਪਿਆ, ਮੇਰੇ ਤੋਂ ਡਿੱਗ ਪਿਆ। ਇਹ ਆਪਣੇ ਕੋਲ ਆ ਗਈ ਜੀ ਸੁੰਢ, ਉਹੀ ਸੇਮ ਸੁੰਢ ਜਿਹੜੀ ਆਪਾਂ ਮਸਾਲੇ ਦੂਸਰੇ 'ਚ ਪਾਈ ਹੋਈ ਆ। ਖੁੱਲ ਗਿਆ ਬੇਟਾ?
ਖੋਲਦਾ ਮਾਮਾ ਜੀ।
ਲੈ ਮੈਂ ਖੋਲਦਾ।
ਲੈ ਛੋਟੂ।
ਬੀਬੀ, ਖੋਲਿਓ।
ਇਹਨੂੰ ਸਾਰੇ ਆਪਾਂ ਮਿਕਸ ਕਰਾਂਗੇ।
ਐ ਸਿਆਣਾ ਹੋਣਾ।
ਇਹਦੇ 'ਚ ਆਪਣੀਆਂ ਸਿਰਫ ਮਗਾਂ ਰਹਿ ਗਈਆਂ ਜੀ ਪਾਉਣ ਵਾਲੀਆਂ ਤੇ ਇਹ ਹੋ ਗਈ ਜੀ ਆਪਣੀ ਜਲਵੱਤਰੀ।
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 ਠੀਕ ਹੈ ਜੀ। ਇਹਦੇ 'ਚ ਆਪਣੀਆਂ ਦੋ ਚੀਜ਼ਾਂ ਰਹਿ ਗਈਆਂ ਜੀ ਪਾਉਣ ਵਾਲੀਆਂ, ਇੱਕ ਲੌਂਗ ਰਹਿ ਗਏ ਤੇ ਇੱਕ ਰਹਿ ਗਈਆਂ ਮਗਾਂ। ਦੋਨੇ ਚੀਜ਼ਾਂ ਆ ਗਈਆਂ ਜੀ ਆਪਣੀਆਂ। ਇਹ ਹੁੰਦੀਆਂ ਜੀ ਮਗਾਂ। ਬਹੁਤ ਸਾਰੇ ਅਜੇ ਜਿਨ੍ਹਾਂ ਨੂੰ ਨਹੀਂ ਪਤਾ, ਭੈਣ ਭਰਾਵਾਂ ਨੂੰ ਦੱਸਦੀ ਕਿ ਇਹ ਮਗਾਂ ਨੇ। ਬਹੁਤ ਮਹਿੰਗੀ ਆਈਟਮ ਹੈ ਤੇ ਬਹੁਤ ਹੀ ਗਰਮ ਮਸਾਲੇ 'ਚ ਟੇਸਟ ਲਈ ਵੀ ਵਰਤੀ ਜਾਂਦੀ ਹੈ ਤੇ ਇਹਦਾ ਮਤਲਬ ਗਰਮੈਸ਼ ਲਈ ਵੀ ਵਰਤੀ ਜਾਂਦੀ ਹੈ। ਇਹ ਆ ਗਏ ਜੀ ਆਪਣੇ ਉਹੀ ਲੌਂਗ ਜਿਹੜੇ ਆਪਾਂ ਚਾਹ ਵਾਲੇ ਮਸਾਲੇ 'ਚ ਪਾਏ ਨੇ, ਉਹੀ ਸੇਮ ਕੁਆਲਿਟੀ ਦੇ। ਇਹਨਾਂ ਨੂੰ ਕਰਕੇ ਮਿਕਸ ਹੋ ਜਾਣਾ, ਆਪਣਾ ਚਾਹ ਵਾਲਾ ਮਸਾਲਾ ਤਿਆਰ ਹੋ ਜਾਣਾ। ਠੀਕ ਹੈ ਜੀ, ਠੀਕ ਹੈ ਜੀ, ਇਹ ਆਪਣਾ ਤਿਆਰ ਹੋ ਗਿਆ ਜੀ। ਤੇ ਜਿੱਦਾਂ ਕਿ ਜਗਮੀਤ ਨੇ ਦੱਸਿਆ ਕਿ ਆਪਣਾ ਜਿਹੜਾ ਮੇਲਾ ਹੈ, ਇਹ ਲੱਗਣ ਜਾ ਰਿਹਾ ਜੀ, 1 ਤਰੀਕ ਨੂੰ ਲੱਗਣ ਜਾ ਰਿਹਾ ਕੱਲ੍ਹ। 1 ਤਰੀਕ ਨੂੰ ਸੰਗਤ ਕੈਂਚੀਆਂ ਲੱਗਣ ਜਾ ਰਿਹਾ ਗੁਰਮਤਿ ਸਮਾਗਮ 'ਤੇ, ਤੇ ਦੂਸਰਾ ਲੱਗਣ ਜਾ ਰਿਹਾ ਜੀ 5, 6, 7 ਅਤੇ 8 ਨੂੰ ਜਗਦੇ ਜੁਗਨੂਆਂ ਦਾ ਮੇਲਾ ਬਠਿੰਡਾ ਵਿਖੇ ਲੱਗਣ ਜਾ ਰਿਹਾ ਜੀ। ਇਹਨਾਂ ਮੇਲਿਆਂ 'ਤੇ, ਗੁਰਮਤਿ ਸਮਾਗਮ 'ਤੇ ਜਗਮੀਤ ਪਹੁੰਚਣਗੇ ਤੇ ਜਗਦੇ ਜੁਗਨੂਆਂ ਦੇ ਮੇਲਿਆਂ 'ਤੇ ਜਿਹੜੀਆਂ ਆਪਣੇ ਨਾਲ ਸੀਗੀਆਂ, ਨਾਲ ਹੀ ਸਟਾਲ ਹੋਊਗੀ ਅਮਨ ਹੋਰਾਂ ਦੀ, ਜਿਨ੍ਹਾਂ ਕੋਲ ਵਿਰਾਸਤੀ ਝੋਲੇ, ਰੁਮਾਲ, ਚਾਦਰਾਂ, ਚੁੰਨੀਆਂ, ਪੱਖੀਆਂ ਤੇ ਇੱਦਾਂ ਸਾਰਾ ਸਿਸਟਮ ਉਹਨਾਂ ਤੋਂ ਮਿਲ ਜੂਗਾ ਜੀ ਤੁਹਾਨੂੰ। ਤੇ ਆਪਣਾ ਵੀ ਉਦੋਂ ਜਿਹੜੀ ਸਟਾਲ ਹੋਊਗੀ, ਉਹਦੇ 'ਤੇ ਤੁਹਾਨੂੰ ਅਚਾਰ, ਮੁਰੱਬੇ ਤੇ ਕੁਛ ਨਵੀਂ ਆਈਟਮਾਂ ਸੋਚਦੇ ਹਾਂ ਚਟਨੀਆਂ ਦੀਆਂ, ਤੇ ਚਟਨੀਆਂ ਮਿਲ ਜਾਣਗੀਆਂ। ਇਹ ਚੀਜ਼ਾਂ ਜਿੱਦਾਂ ਗਰਮ ਮਸਾਲਾ, ਚਾਹ ਮਸਾਲਾ ਹੋ ਗਿਆ ਜੀ, ਜਾਂ ਫਿਰ ਚੂਰਨ ਦਾ ਟਰਾਈ ਕਰਦੇ ਆ, ਕਿਉਂਕਿ ਭਾਈ ਰੂਪੇ ਮੇਲੇ 'ਤੇ ਅਸੀਂ ਦੇਖਿਆ ਤੇ ਬਠਿੰਡਾ ਮੇਲਾ 'ਤੇ ਵੀ ਦੇਖਿਆ ਕਿ ਲੋਕਾਂ ਨੂੰ ਐਸਿਡ ਦੀ ਪ੍ਰੋਬਲਮ ਜ਼ਿਆਦਾ ਹੋ ਰਹੀ ਹੈ ਜਾਂ ਐਸਿਡਿਟੀ ਜਿਹਨੂੰ ਆਪਾਂ ਕਹਿੰਦੇ ਉਹਦੀ ਪ੍ਰੋਬਲਮ ਜ਼ਿਆਦਾ, ਜਾਂ ਫਿਰ ਕਹਿ ਲਓ ਕਿ ਵੀ ਉਹਨਾਂ ਨੂੰ ਗੈਸ ਜ਼ਿਆਦਾ ਬਣਦੀ ਹੈ, ਤਾਂ ਉਹਨਾਂ ਨੇ ਸਾਨੂੰ, ਨਾ ਬੇਟਾ ਡੁੱਲ ਜਾਣਾ ਇਹ, ਉਹਨਾਂ ਨੇ ਸਾਨੂੰ ਕਿਹਾ ਸੀ ਕਿ ਤੁਸੀਂ ਅੱਗੇ ਤੋਂ ਚੂਰਨ ਵੀ ਲੈ ਕੇ ਆਇਓ, ਕਿ ਤੁਹਾਡੇ ਜਿਹੜੇ ਮਸਾਲੇ ਪ੍ਰੋਡਕਟ ਨੇ ਇਹ ਸਾਨੂੰ ਬਹੁਤ ਪਸੰਦ ਆਏ ਤੇ ਚੂਰਨ ਦਾ ਅੱਗੇ ਤੋਂ ਤੁਸੀਂ ਬਣਾ ਕੇ ਜ਼ਰੂਰ ਲਿਆਇਓ। ਤਾਂ ਕੋਸ਼ਿਸ਼ ਕਰਾਂਗੇ, ਟਾਈਮ ਰਿਹਾ ਤਾਂ, ਠੀਕ ਰਹੇ ਤਾਂ, ਕਿ ਜ਼ਰੂਰ ਬਣਾਈਏ ਬਠਿੰਡੇ ਮੇਲੇ ਤੱਕ, ਕਿ ਪਰਸੋਂ ਵਾਲੇ ਮੇਲੇ, ਸੰਗਤ ਕੈਂਚੀਆਂ ਵਾਲੇ ਮੇਲੇ 'ਤੇ ਆਪਣੇ ਕੋਲੋਂ ਚੂਰਨ ਨਹੀਂ ਮਿਲਣਾ, ਤਾਂ ਬਠਿੰਡੇ ਤੱਕ ਜ਼ਰੂਰ ਤਿਆਰ ਕਰਾਂਗੇ ਜੀ। ਤੇ ਹੋਰ ਜੇ ਕਿਸੇ ਦਾ ਕੋਈ ਸਵਾਲ ਹੈ ਤਾਂ ਪੁੱਛ ਸਕਦੇ ਹੋ, ਕਿ ਫਿਲਹਾਲ ਤਾਂ ਇਹ ਆਈਟਮਾਂ ਤਿਆਰ ਕਰ ਰਹੇ ਹਾਂ। ਹਲਦੀ ਦੀ ਪੈਕਿੰਗ ਕਰਾਂਗੇ ਜੀ ਹੁਣ, 2 ਘੰਟਿਆਂ ਤੱਕ, 2 ਘੰਟੇ ਤੱਕ ਕੰਮ ਕਰਾਂਗੇ ਜ਼ਰੂਰ। ਹਲਦੀ ਪੈਕਿੰਗ ਕਰਾਂਗੇ, ਮਿਰਚ ਦੀ ਪੈਕਿੰਗ ਕਰਾਂਗੇ ਤੇ ਇਹ ਜੋ ਬਣਾ ਰਹੇ ਹਾਂ ਗਰਮ ਮਸਾਲਾ ਤੇ ਚਾਹ ਵਾਲਾ ਮਸਾਲਾ, ਉਹਦੀ ਪੈਕਿੰਗ ਵੀ ਆਪਾਂ ਕਰਕੇ ਫਿਰ ਹੀ ਜਾਵਾਂਗੇ। ਤੇ ਉਧਰ ਚਲੀ ਗਈ।
ਉਹਨਾਂ ਦੇ ਨਾ ਪਰਸੋਂ ਅਖੰਡ ਪਾਠ ਦਾ ਭੋਗ ਪੈਣਾ ਹੈ।
ਹਾਂ, ਦੱਸਦੀ ਸੀ ਮੈਨੂੰ।
ਡਾਕਟਰਾਂ ਦੀ ਕੁੜਮਾਂ ਦੇ।
ਆਜੋ ਜੀ, ਦੇਖਦੇ ਹਾਂ ਜਗਮੀਤ ਨੇ ਕਿੰਨਾ ਕੁ ਬਣਾਇਆ ਮਸਾਲਾ ਤੇ ਕੀ ਕੁਛ ਕਰ ਰਹੇ ਆ। ਹਾਂਜੀ ਜਗਮੀਤ, ਬਣ ਗਿਆ?
ਹਾਂ, ਬਸ ਥੋੜੇ ਜਿਹੇ।
ਕਿੰਨਾ ਕੁ ਦਿਖਾਓ।
ਚੱਲੀ ਜਾਂਦਾ।
ਪਿਆ।
ਇਹ ਢੱਕਣ ਲਾਉਣਾ।
ਇਹਦੇ ਚ ਫੁੱਲ ਕਿੰਨੇ ਸੋਹਣੇ ਲੱਗਦੇ ਪਏ ਆ। ਹੈਂ, ਗੁਲਾਬ।
ਡੱਬੀਆਂ ਵਾਧੂ ਖਾਲੀ।
ਬਸ ਇਹ ਇੰਨੀ ਕੁ ਪੈਕਿੰਗ ਹੋਣੀ ਆ ਉਹਨਾਂ ਦੀ। ਥੋੜੀਆਂ ਨਾ। ਗਰਮ ਮਸਾਲੇ ਤਾਂ ਆਪਾਂ ਪੈਕਿੰਗ ਹੀ ਕਰਨੀ ਆ।
ਆ ਲੈਮਨ ਤੁਲਸੀ ਚ ਦਿਖਾ।
ਕੀ ਹੋਇਆ?
ਲੈਮਨ ਤੁਲਸੀ, ਲੈਮਨ ਤੁਲਸੀ ਝਾੜ ਦੇ ਇੱਧਰ।
ਇਹਦੇ ਵਿੱਚ। ਬਣਾ ਕੇ ਰੱਖ ਦੋ ਪੈਕਿੰਗ, ਸੁਬਹ ਕੱਲ ਮੇਰੇ ਤੋਂ ਵੀ ਖੜਾ ਨਹੀਂ ਜਾ ਰਿਹਾ। ਹਾਂਜੀ, ਅੱਜ ਬਹੁਤ ਥੱਕਿਆ ਜਗਮੀਤ ਦੋ ਤਿੰਨ ਜਗ੍ਹਾ ਤੇ ਸਫ਼ਰ ਕਰਨ ਤੋਂ ਬਾਅਦ, ਤੇ ਕੁਛ ਇਹ ਹੋ ਗਿਆ ਕਿ ਮੈਂ ਅੱਜ ਡਾਊਨ ਆ, ਮੇਰੀ ਬੈਟਰੀ ਲੋ ਕਰਕੇ। ਦੇਖੋ ਸਾਡੇ ਜੋਰਾਵਰ ਸਿੰਘ ਚੱਕ ਕੇ ਲਿਆਇਆ ਜੀ ਪੂਰਾ ਟੱਬ, ਤੇ ਕਹਿੰਦਾ ਮੈਂ ਚੱਕ ਕੇ ਲੈ ਕੇ ਆਉਣਾ। ਤੁਸੀਂ ਗੱਲਾਂ ਕਰੋ ਅੱਜ, ਮੈਨੂੰ ਗੱਲਾਂ ਨਹੀਂ ਆਉਂਦੀਆਂ। ਮੈਂ ਪੀਸਦੀ ਹਾਂ।
ਹੁਣ ਆਪਣੇ ਗਾਜਰ ਗੁਜਰ ਦਾ ਅਚਾਰ ਸਾਰਾ ਕਿੱਥੇ ਉਹ?
ਉਹ ਇੱਧਰਲੇ ਰੂਮ 'ਚ ਹੀ ਖੜਕਾ ਹੋਊਗਾ, ਰੌਲਾ ਵਧੀਆ।
ਲਓ ਬਈ, ਤੁਹਾਨੂੰ ਦਿਖਾਉਣੇ ਆ ਆਪਣਾ ਹਲਦੀ ਦਾ ਅਚਾਰ ਜਿਹੜਾ ਆਪਣਾ ਬਣ ਰਿਹਾ ਹਨਾ। ਆਹ ਦੇਖੋ, ਇਹਨੂੰ ਤਿਆਰ, ਕੱਲ੍ਹ ਨੂੰ ਤੇਲ ਪਾਵਾਂਗੇ। ਕੱਚੀ ਹਲਦੀ ਦਾ ਅਚਾਰ ਆ ਇਹ। ਤੇ ਬਾਕੀ ਅਦਰਕ ਦਾ ਅਚਾਰ ਹਨਾ, ਇਹ ਖੋਲ੍ਹਣ ਵਾਲੇ ਹਜੇ ਡੱਬੇ। ਸਾਰਾ ਇਹ ਗਰਮ ਮਸਾਲਾ ਜਿਹੜਾ ਇਹ ਆਪਾਂ ਖੁਦ ਰੈਡੀ ਕਰਦੇ ਹਾਂ ਬਈ। ਆਹ ਦੇਖੋ, ਜੈਫਲ ਇਹਦੇ 'ਚ, ਜਵਿੱਤਰੀ ਆ ਹਨਾ, ਦਾਲਚੀਨੀ, ਸੁੰਢ ਤੇ ਧਨੀਆ, ਜੀਰਾ, ਵੱਡੀ ਇਲਾਇਚੀ। ਆਹ ਦੇਖੋ ਵੱਡੀ ਇਲਾਇਚੀ, ਇਹ ਮਗਾਂ ਆ ਗਈਆਂ ਹਨਾ। ਐ ਨਹੀਂ ਗਾ ਵੀ ਬਈ ਇਕੱਲਾ ਧਨੀਆ ਪੀਸ ਕੇ ਦੇ ਦਿਆਂਗੇ। ਕੋਈ ਆ ਕੇ ਦੇਖਣਾ ਚਾਹੁੰਦਾ ਹੋਵੇ, ਆ ਕੇ ਦੇਖ ਲਓ ਬਣਦਾ ਮਸਾਲਾ। ਬਾਕੀ ਆ ਤੁਹਾਨੂੰ ਦਿਖਾ ਹੀ ਰਹੇ ਹਾਂ, 6-7 ਕਿਲੋ ਮਾਲ ਆਹ। ਤੇ ਆਹ ਦੇਖੋ, ਜਿੱਧਰੋਂ ਮਰਜ਼ੀ ਕੱਢ ਲਓ, ਫੁੱਲ ਸਮਾਨ ਪਾਉਣੇ ਆ ਬਈ। ਪੂਰਾ ਤੇਜ਼ ਮਸਾਲਾ ਹੁੰਦਾ ਵਧੀਆ, ਜਿੱਡੀ ਮਰਜ਼ੀ ਤਗੜੀ ਕੰਪਨੀ ਦਾ ਲੈ ਲਓ ਤੇ ਆਪਣਾ ਵਰਤ ਕੇ ਦੇਖ ਲਿਓ, ਫੁੱਲ ਰਿਜ਼ਲਟ ਮਿਲੂ।
ਭਾਈ ਰੁਕਣ ਮੇਲੇ ਤੇ, ਭਾਈ ਰੁਕਣ ਮੇਲੇ ਤੇ ਸਿਰਫ ਸਮੈਲ ਦੀ ਵਜ੍ਹਾ ਕਰਕੇ ਵੀ ਜਾਂਦੇ, ਸਮੈਲ ਦੀ ਵਜ੍ਹਾ।
ਹਾਂ, ਜਿਹੜੇ ਮੇਲੇ ਤੇ ਵੀ ਲੈ ਜਾਂਦੇ ਆ ਨਾ, ਅਗਲਾ ਸਮੈਲ ਦੇਖ ਕੇ ਲੈ ਜਾਂਦਾ।
ਮੇਰੇ ਆਹ ਡੋਲ ਦੇ।
ਆਹ ਗਾਜਰਾਂ ਦਾ ਅਚਾਰ ਆਪਣਾ ਤਿਆਰ ਹੋ ਜਾਊਗਾ ਕੱਲ੍ਹ ਨੂੰ। ਆਹ ਦੇਖ ਲਓ, ਵਧੀਆ ਗਾਜਰ ਆ ਜਿਹੜੀ ਨਮਕ ਲਾ ਕੇ ਰੱਖੀ ਹੋਈ ਆ, ਇਹਨੂੰ ਕੱਲ੍ਹ ਨੂੰ ਕੱਢਾਂਗੇ ਹਨਾ, ਇਹ ਤਿਆਰ ਹੋ ਜਾਊਗਾ। ਆਹ ਆਪਣੀ ਲੈਮਨ ਤੁਲਸੀ ਆ, ਦੇਖ ਲਓ ਸੁੱਕੀ ਹੋਈ ਆ, ਇਹਨੂੰ ਪਾਵਾਂਗੇ ਚਾਹ ਵਾਲੇ ਮਸਾਲੇ 'ਚ।
ਅੱਛਾ ਬੇਟੇ,
ਲੈਮਨ ਤੁਲਸੀ ਆ, ਚੱਲ ਘਗਾਓ।
ਤੁਸੀਂ ਫਿਰ ਗੱਲ ਕਰ ਲਓ।
ਗਲਤ ਗਲਤ। ਇਹਨੂੰ ਲੋਕ ਉਹਨੂੰ ਵਿੱਚ ਵਸਾਇਆ ਕਰ ਲੌਕ ਨੂੰ,
ਪਾ ਦੇ ਵਿੱਚ ਤੁਲਸੀ।
ਪਾ ਦਿਓ।
ਘੱਟ ਭਰਿਆ ਕਰੋ ਨਾ।
ਤੁਸੀਂ ਭਰ ਕੇ ਗਏ ਹੋ, ਮੈਂ ਤਾਂ ਛੜੇ ਨਹੀਂ।
ਆਵੇ ਹਾਂ, ਫੁੱਲ ਤੇ ਚਲਾਉਣਾ, ਹਾਈ ਸਪੀਡ ਤੇ। ਲਓ ਜੀ, ਬਾ ਪਾ ਦੇ ਲਿਫਾਫੇ।
ਮੈਂ ਵੀ ਤੁਹਾਨੂੰ ਫੋਨ।
ਹਜੇ ਨਹੀਂ ਹੋਇਆ,
ਅੱਛਾ ਮੰਮੀ, ਮੰਮੀ
ਥੋੜਾ ਪਾਉਣਾ।
ਤੁਸੀਂ ਪਾ ਦਿਓ।
ਪਕੜਾਈ ਮੰਮਾ,
ਜੋਰਾਵਰ ਸਿੰਘ ਵੀ ਫੁੱਲ ਹੈਲਪ ਕਰਾਉਂਦਾ ਬਈ ਜੋਰਾਵਰ।
ਪਕੜਾਈ।
ਲਓ ਜੀ।
ਇਹ ਚ ਉਹ ਜ਼ਿਆਦੇ ਆ, ਸੁੰਡ ਜ਼ਿਆਦੇ ਪੈ ਗਿਆ ਨਾ, ਤਾਂ ਹੀ ਚਿੱਟਾ ਹੋ ਗਿਆ। ਆ ਲਓ ਜੀ। ਹਾਂਜੀ ਜੋਰਾਵਰ ਸਿੰਘ, ਕੀ ਬਣਾ ਰਹੇ ਆ?
ਆਪਾਂ ਮਸਾਲਾ ਬਣਾ ਰਹੇ ਹਾਂ।
ਕਿਹੜਾ?
ਚਾਹ।
ਚਾਹ ਵਾਲਾ ਮਸਾਲਾ, ਠੀਕ ਹੈ ਜੀ। ਚਲੋ ਬਾਈ ਠੀਕ ਆ, ਆਪਾਂ ਲਾਈਵ ਕਰਦੇ ਸਮਾਪਤ।
ਇਹ ਬਣਾ।
ਆਪਣਾ ਮਕਸਦ ਦਿਖਾਉਣ ਦਾ ਹਨਾ, ਚਲੋ ਪਤਾ ਲੱਗ ਜਾਂਦਾ ਵੀ ਕਿਵੇਂ ਦੀ ਚੀਜ਼ ਤਿਆਰ ਕਰਦੇ ਆ। ਤੇ ਫੇਰ ਕਿਸੇ ਦਿਨ ਹੋਵਾਂਗੇ ਲਾਈਵ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਇੱਕ ਮਿੰਟ ਫਤਿਹ।